ਡੇਰਾ ਬੱਬਾ ਨਾਨਕ ਦੇ ਪਿੰਡ ਸਹਜਾਦਾ ਚ ਹੋਈ ਫਾਇਰਿੰਗ सुरेंद्र ਸਿੰਘ ਨਾਮਕ ਬਜ਼ੁਰਗ ਦੀ ਗੋਲੀਆਂ ਲੱਗਨ ਨਾਲ ਹੋਈ ਮੌਤ ਹਲਕਾ ਡੇਰਾ ਬੱਬਾ ਨਾਨਕ ਦੇ ਪਿੰਡ ਸਹਜਾਦਾ ਕਲਾਂ ਦੇ ਵਸਨੀਕ सुरेंद्र ਸਿੰਘ ਪੁੱਤਰ ਹਰਨਾਮ ਸਿੰਘ ਜਦ ਆਪਣੀ ਖੇਤਾਂ ਚ ਵਾਪਸ ਆਪਣੇ ਘਰ ਪਰਤ ਰਿਹਾ ਸੀ ਤਾਂ ਦੋ ਅਣਪਛਤੇ ਵਿਅਕਤੀ ਜੋ ਮੋਟਰਸਾਈਕਲ ਤੇ ਸਵਾਰ ਸਨ सुरेंद्र ਸਿੰਘ ਉੱਪਰ ਫਾਇਰਿੰਗ ਕਰ ਦਿੰਦੇ ਹਨ ਤੇ ਬਾਅਦ ਵਿੱਚ सुरेंद्र ਸਿੰਘ ਜਿਮੀ ਤੇ ਡਿੱਗ ਜਾਂਦਾ ਹੈ ਉਸ ਤੋਂ ਬਾਅਦ ਲੋਕ ਇਕੱਠੇ ਹੋ ਜਾਂਦੇ ਹਨ ਅਤੇ सुरेंद्र ਸਿੰਘ ਦੇ ਪਰਿਵਾਰ ਨੂੰ ਇਤਲਾਹ ਦਿੰਦੇ ਹਨ ਜਿਸ ਤੋਂ ਬਾਅਦ ਜ਼ਖਮੀ ਹਾਲਤ ਵਿੱਚ ਬਲਸਿੰਦਰ ਸਿੰਘ ਟੇਰਾ ਬਾਬਾ ਨਾਨਕ ਦੇ ਸਿਵਲ ਹਸਪਤਾਲ ਲਿਆਂਦਾ ਜਾਂਦਾ ਹੈ ਮੁੱਢਲੀ ਜਾਂਚ ਤੋਂ ਬਾਅਦ ਸੁਨਦਰ ਸਿੰਘ ਨੂੰ ਮਰ ਤੱਕ ਐਲਾਨ ਦਿੱਤਾ ਜਾਂਦਾ ਹੈ ਟੇਰਾ ਬਾਬਾ ਨਾਨਕ ਪੁਲਿਸ ਮੌਕੇ ਤੇ ਪਹੁੰਚ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੰਦੀ ਹੈ ਤੇ ਲਾਸ਼ ਨੂੰ ਪੋਸਟਮਾਰਟਮ ਲਈ ਬਟਾਲਾ ਦੇ ਸਿਵਲ ਹਸਪਤਾਲ ਭੇਜ ਦਿੱਤਾ ਗਿਆ ਹੈ ਤੇ ਅਗਲੀ ਕਾਰਵਾਈ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਕੀਤੀ ਜਾਵੇਗੀ ਅ ਸਰੇਂਦਰ ਸਿੰਘ ਭਰਾ ਮੇਰਾ ਛੋਟਾ ਹੈ ਇਹਦਾ ਨਾਮ ਸਰੇਂਦਰ ਸਿੰਘ ਹੈ ਕੀ ਗੱਲ ਹੈ ਪਤਾ ਨਹੀਂ ਬੰਬੀ ਤੇ ਗਿਆ ਹੀਗਾ ਕਰੋ ਹੁਣ ਤੇਨ ਕੋਈ 22 ਕੋਈ ਬੰਬੀ ਨੂੰ ਆਇਆ ਤੇ ਬੰਬੀ ਦੇ ਘਰ ਜਾਣਦੇ ਅਸੀਂ ਕਿਹਾ ਵੀ ਆਜ ਦਿਵਾਰੀ ਖਾਈ ਘਰ ਦੇ ਉਹਦੇ ਨਾਲ ਗੱਲ ਕਰਨ ਦੇ ਘਰ ਤੇ ਹੈ ਕੁਛੀ ਵਖੋ ਆਖਿਆ ਮੈਂ ਜੇ ਅੱਛੇ ਅੱਡੇ ਇਕੱਠੇ ਹਾਂ ਅਡੇ ਪਤੀ ਜੀ ਕਿ ਵੇਖੋ ਹਰ ਦੇ ਸੱਟ ਲੱਗੀ ਫੁੱਦੀ ਆ ਤੇ ਉਹਨੂੰ ਅਸੀਂ ਸਾਹਮਣੇ ਤੋਂ ਜਦੋਂ ਪੱਟੀ ਕਰ ਆ ਗਿਆ ਇਹ ਨਹੀਂ ਕਿਹਾ ਤਾਂ ਮਟਾ ਗਿਆ ਨਾ ਇਹ ਕਰਨ ਨੂੰ ਕੰਮ ਦੇ ਬੰਬੀ ਨਹੀਂ ਚੱਲਗੇ ਨੇ ਤੇ ਅਸੀਂ ਘਰ ਆਪਣਾ ਕੰਮ-ਕੁਮ ਕਰਕੇ ਮੁੜ ਕੇ ਪਾ ਜੇ ਲੰਮੇ ਪਿਆਰੇ ਪਤੀ ਜੀ ਨੇ ਚਾਰ ਕੋਈ ਹੁਣ ਬਾਹਾਂ ਦਾ ਡਾੜੀ ਭੱਜੀ ਗਏ ਨਾ ਜਦੋਂ ਫਾਪਾ ਗਏ ਨਾ ਉਹਨਾਂ ਦਾ ਗੋਲੀ ਵੱਜ ਗਈ ਮੁੰਡੇ ਬੰਦੇ ਤੇ ਸਾਡੇ ਬੰਦੇ ਨੂੰ ਗੋਲੀ ਮਾਰਤੀ ਵੇ ਉਹ ਇਕੱਲੇ ਗਏ ਕਿ ਉਹ ਲੱਥੇ ਪੱਥੇ ਗਿਆ ਉਹ ਦੇਖਿਆ ਤਾਂ ਉੱਥੇ ਨਾ ਪਿਆ ਬਿਲਕੁਲ ਮੋਟਰਸਾਈਕਲ ਕੋਈ ਘੁਲੇ ਆ ਨਹੀਂ ਕੋਈ ਲੈਣੀ ਨਹੀਂ ਤਾਂ ਖਲੋਤਾ ਹੀ ਮੋਟਰਸਾਈਕਲ ਤੇ ਆਦਾ ਬੰਦਾ ਛੱਲੇ ਪਿਆ ਮੋਟਰਸਾਈਕਲ ਉੱਥੇ ਸਟੈਂਡ ਲੱਗਾ ਸਾਰੀ ਇਧਰਲੇ ਡਰਾਈਵਰ ਸੀਟ ਲਉਨ ਲਿਪੜੀ ਪਈ ਇਹਨਾਂ ਕੋਈ ਮਾਰੀ ਉਹਨਾਂ ਨੂੰ ਕੋਈ ਪਤਾ ਨਹੀਂ ਆ ਤੇ ਕੋਈ ਲੱਗਾ ਜੀ ਅਜੇ ਹੁਣ ਕਰਾਂਗੇ ਕੰਗਾਲ ਉੱਥੇ ਕੈਮਰੇ ਹੈਗੇ ਨੇ ਵੇਖੋ ਜੇ ਕੋਈ ਮੇਰੇ ਕਿਹਾ ਦੇ ਆ ਸਰਕਾਰ ਕੋ ਤੇ ਮੰਗ ਕਰਦੇ ਆ ਵੀ ਮਾੜੀ ਗੱਲ ਵੈਸੇ ਨਹੀਂ ਚਾਹੀਦਾ ਇੱਕ ਗਾਫੜੇ-ਭੜੇ ਲੋਕਾਂ ਦੇ ਨੌਜਵਾਨ ਕੋਲ ਤੋਂ ਸਾਰੇ ਦੇ ਜਾਣਦੇ ਨੇ ਸਾਰਾ ਇਹੋ ਕੰਮ ਨਹੀਂ ਚਾਹੀਦਾ ਕਰਨਾ ਕੋਈ ਥੋੜਾ ਬੋਤ ਤੇ ਕਰੂ ਸਾਡੇ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ ਹੁਣ ਤੱਕ ਉਹਨਾਂ ਨੂੰ ਲੋਕੀ ਸਲਾਮਾ ਚਾਹੀਏ ਮੁਸਲਮਾਨ ਹਿੰਦੂ ਕੋਈ ਵੀ ਸਿਫਤ ਸਾਰੇ ਸਲਾਮਾ ਕਰਦੇ ਸਾਸਿ ਇਹਨਾਂ ਨੂੰ ਕੀ ਕਰੂਗਾ ਕੋਈ ਕਰੂਗਾ ਕੋਈ ਇਹਨਾਂ ਨੂੰ ਕੋਈ ਕੋਈ ਵੀ ਅਰੇ ਕੋਈ ਹੱਲ ਰੈਂਸ ਚਾਹੀਏ ਨਹੀਂ ਕਿਤੇ ਹੋਇਆ ਹੀ ਨਹੀਂ ਗੀ ਕੋਈ ਗੱਲਬਾਤ ਹੀ ਨਹੀਂ ਅਜੇ ਅਜੇ ਤੱਕ ਕੋਈ ਅਜੇ ਤੱਕ ਕੋਈ ਹੱਡੀ ਰੈਂਸ ਹੋਇਆ ਨਾ ਹੈ ਹੀ ਨਹੀਂ ਕਿ ਨਾ ਕੋਈ ਗੱਲਬਾਤ ਹੈ ਕੋਈ ਕਾ ਰਾਤ ਨੂੰ ਪਾਣੀ ਅਤੀ ਤੇ ਜਿਹੜਾ ਨੂੰ ਪਾਣੀ ਲਾ ਕੇ ਸਾਰਾ ਝੋਨਾ ਲਾਇਆ ਤੇਰਾ ਕਿਲੇ ਥਾਂ ਕੋਈ ਗੱਲ ਬਾਤ ਨਹੀਂ ਰਾਤ ਨੂੰ ਹਾਂਜੀ ਮੌਕੇ ਤੇ ਪਹੁੰਚੇ ਹਾਂ ਤੇ ਹੁਣ ਚੱਲਦੇ ਆਂ ਵੇਖੋ ਜੀ ਉਹਨਾਂ ਕੋਲ ਵਜੇ ਦਈ ਹੈ ਪੁਲਿਸ ਨਾਲ ਹੱਥ ਪੱਲਾ ਜੋੜੇ ਰਹੀ ਹੈ ਵੇਖੋ ਗਰੀਬੰਦ ਆਦਾ ਕੁਝ ਕਰੋ ਉਹ ਇਕੱਲਾ ਹੀ ਮੁੰਡਾ ਇੱਕ ਵਿਚਾਰਾ ਕੁੜੀ ਭੈਣ ਦੇ ਉਹਨਾਂ ਵਾਲੀ ਨੌਜਵਾਨ ਹੈ ਉਹ ਮੈਂ ਉਹਨੂੰ ਮਗਰ ਪਿਆ ਪਿਆ ਦਾ ਕਰਨਾ ਕਰ ਲੱਗਦੇ ਕਰ ਲਾ ਅਹੇ ਅਜ ਅਮਰੀਕਾ ਸਿਆਲ ਤੇ ਕਰ ਦਿਆਂਗਾ ਉਹਨੂੰ ਕਰ ਦਿਆਂਗਾ ਆਹ ਕੰਮ ਕਰ ਜੇ ਮੈਂ ਵੀ ਕੋਈ ਅੜੇ ਪੈ ਗਈ ਜਿੱਦਾਂ ਹੋਈਏ ਘਟਾ ਕੇ ਮਹਾਰਾਜ ਹੁਣ ਮਾ ਇਹਦੇ ਨਾਲ ਦੀ ਨੂੰ ਮਰ ਜਾਣਾ ਕਰਨੀ ਉਹ ਤਾਂ ਹੈ ਜਿਹੜਾ ਦੇਲਾ ਕੇ ਬਾਕੀ ਆਵਾ ਉਹਨੂੰ ਰਹੀ ਲਿਆਉਂਦੇ ਨਾ ੱੱਕੇ ਨਾਲ ਵੜ ਗਈ ਵਿੱਚ ਗੱਡੀ ਦੇ ਅੱਜ ਸਾਨੂੰ ਹੁਣੇ-ਹੁਣੇ ਇਨਫੋਰਮੇਸ਼ਨ ਮਿਲੀ ਆ ਕਿ ਸਿੰਦਰ ਸਿੰਘ ਪੁੱਤਰ ਸਰਨਾਮ ਸਿੰਘ ਵਾਸੀ ਸਜਾਦਾ ਪਰ ਇਹਨਾਂ ਨੂੰ ਕੋਈ ਅਨਪਛਤਾ ਵਿਅਕਤੀ ਬੋਲੀ ਮਾਰ ਕੇ ਚਲਾ ਗਿਆ ਤੇ ਇਹ ਹੁਣ ਇੱਥੇ ਦਬ ਦਾ ਹੋਸਪੀਟਲ ਲੈਂਦਾ ਇਹਨਾਂ ਨੂੰ ਇੱਥੇ ਇਹਨਾਂ ਦੀ ਮਤਲਬ ਮੌਤ ਹੋ ਗਈ ਤੇ ਪੂਰਾ ਮਾਮਲਾ ਕੁਝ ਪਤਾ ਲੱਗਾ ਨਹੀਂ ਜੀ ਕੋਈ ਪੂਰੇ ਮਾਮਲੇ ਦਾ ਨਹੀਂ ਪਤਾ ਇਸ ਪੀਸ ਜਲਦੀ ਹੀ ਪਤਾ ਲੱਗੂਗਾ ਅਗੇ ਭਰਦਿਆਂ ਦੇ ਸਟੇਟਮੈਂਟ ਲਵਾਂਗੇ ਜੋ ਵੀ ਉਹਨਾਂ ਦੇ ਸਟੇਟਮੈਂਟ ਦੇ ਮੁਤਾਬਕ ਹਕਮ ਬੰਦੀ ਕਰੇਗਾ ਪੋਸਟਮਾਰਟ ਪੋਸਟਮਾਰਟ ਹੀ ਹੋਏਗਾ ਜਾਂ ਪੋਸਟਮਾਰਟ ਹੋਏਗਾ ਬਾਕੀ ਸਾਰੀਆਂ ਗੱਲਾਂ ਅੱਗੇ ਪਿੱਛੇ ਸਭ ਨੇ ਹੈਗਾ